ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲੇ ਬਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ।
ਤੇ ਅੱਜ ਆਪਾਂ ਤੁਹਾਨੂੰ ਹੁਸ਼ਿਆਰਪੁਰ ਦੇ ਵਿੱਚ ਤੇ ਟਾਂਡੇ ਦੇ ਲਾਗੇ ਛਾਗੇ ਵਾਟਰ ਪੂਲ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਲੱਭ ਕੇ।
ਹਾਂ, ਉਹ ਵੀ 100 ਰੁਪਏ ਟਿਕਟ ਆ, 100 ਰੁਪਏ ਦੇ ਵਿੱਚ ਤੁਹਾਨੂੰ ਵਾਧੂ ਨਜ਼ਾਰੇ ਮਿਲ ਜਾਣਗੇ। ਆਜੋ ਤੁਹਾਨੂੰ ਲੈ ਕੇ ਚੱਲਦੇ ਆ ਉੱਥੇ, ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਵੀਡੀਓ ਬਹੁਤ ਖਾਸ ਹੋਣ ਵਾਲੀ ਆ।
ਮਿਸ ਨਾ ਕਰਿਓ ਬਸ ਐਂਡ।
ਹਾਂਜੀ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਅਸੀਂ ਅੱਜ ਤੁਹਾਨੂੰ ਸੈਰ ਕਰਾਵਾਂਗੇ ਦੁਆਬੇ ਦਾ ਬਹੁਤ ਸੋਹਣਾ ਪਿੰਡ ਆ। ਵੀ ਕਿੱਥੇ ਚੱਲੇ ਆਪਾਂ?
ਇਹ ਜੀ ਰਾਜ ਹੀ ਰੱਖੀਏ ਇਹਦੇ ਤੱਕ।
ਦੱਸਣਾ ਨਹੀਂ ਨਾ। ਰਾਜ ਹੀ ਰੱਖੀਏ।
ਚਲ ਰਾਜ ਹੀ ਰੱਖਦੇ, ਉੱਥੇ ਜਾ ਕੇ ਦੱਸ
ਹਾਂ, ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਵੀਡੀਓ ਨੂੰ ਸਕਿਪ ਨਾ ਕਰਿਓ।
ਇਹ ਬੰਦੇ ਸਾਡੇ ਆਏ ਨਹੀਂ ਹਲੇ ਤੱਕ, ਗਰਮੀ ਬਹੁਤ ਵੱਡੀ, ਕਹਿੰਦੇ ਕਿੱਥੇ ਰਹਿ ਗਏ ਯਾਰ, ਕਰਤਾ ਹੁੰਦਾ।
ਆ ਗਏ, ਆ ਗਏ, ਆ ਗਏ, ਆ ਗਏ।
ਆ ਗਏ, ਆ ਗਏ।
ਆ ਗਏ ਸਾਡੇ ਟੀਮ ਦੇ ਮੈਂਬਰ, ਬਹੁਤ ਮਹਾਨ ਸ਼ਖਸੀਅਤ।
ਆਓ ਪਿੱਛੇ ਇੱਕ।
ਹਾਂਜੀ।
ਹੋਰ ਭਾਜੀ, ਕੀ ਹਾਲ ਆ ਜੀ?
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਚਲਿਏ ਫਿਰ?
ਹੋਰ ਬਾਈ ਜੀ, ਕਿੱਦਾਂ ਜੀ?
ਚਲਿਏ, ਚਲੋ, ਚਲੋ, ਚਲੋ। ਚਲੋ, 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 ਆ ਜਾਓ।
ਚਲੋ।
ਆ ਗਏ ਸਾਡੇ ਟੀਮ ਦੇ ਦੋ ਹੋਰ ਮੈਂਬਰ।
ਹੈਲੋ।
ਤੇਲ ਕਰਾਵਾਂਗੇ, ਟੈਂਕੀਆਂ ਕਰਾਵਾਂਗੇ ਫੁੱਲ ਤੇ
100 ਰੁਪਏ ਦੀ ਫੁੱਲ ਹੁੰਦੀ ਕਰਾ।
100 ਰੁਪਏ ਦੇ ਵਿੱਚ? ਆਹੋ, 100 ਰੁਪਏ ਦੇ ਵਿੱਚ ਟੈਂਕੀਆਂ ਫੁੱਲ। 200-200 ਰੁਪਏ ਦਾ ਤੇਲ ਪਵਾਵਾਂਗੇ ਮਾਮਾ, ਤੇ ਖਰਚੇ ਬਹੁਤ ਹੋ ਗਏ ਆ।
200 ਵਾਲੀ।
200 ਦਾ ਬਾਰੇ ਸਕੈਨਰ ਕਰਦੀ ਵੀ ਕੀ। ਅੱਛਾ, ਇਹ ਸਾਡਾ ਖਜ਼ਾਨਚੀ, ਇਹ ਸਾਡਾ ਖਜ਼ਾਨਚੀ ਆ। ਜਿੱਦਾਂ ਹੀ ਅਸੀਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲੇ ਤੇ ਨਾਲ ਹੀ ਲੱਗੀ ਸੀ ਛਬੀਲ। ਅਸੀਂ ਪੀਤੇ ਦੋ ਦੋ ਗਲਾਸ ਪਾਣੀ ਦੇ। ਤੇ ਫਿਰ ਪਿੰਡ ਢਡਿਆਲੇ ਤੋਂ ਸਾਨੂੰ ਦੋ ਭਰਾ ਮਿਲੇ ਜੋ ਸਾਡੀਆਂ ਵੀਡੀਓ ਲਾਈਕ ਵੀ ਕਰਦੇ ਆ ਤੇ ਸ਼ੇਅਰ ਵੀ ਕਰਦੇ ਆ ਤੇ ਬਹੁਤ ਸਾਰਾ ਪਿਆਰ ਦਿੰਦੇ ਹਨ। ਤੇ ਭਰਾਵਾਂ ਨੇ ਸਾਨੂੰ ਹੌਸਲਾ ਦਿੱਤਾ, ਕਹਿੰਦੇ ਖਿੱਚ ਕੇ ਰੱਖੋ ਕੰਮ ਨੂੰ। ਕਿਉਂਕਿ ਗਰਮੀ ਦਾ ਸੀਜ਼ਨ ਆ, ਛਬੀਲਾਂ ਤੇ ਤੁਹਾਨੂੰ ਹਰ ਮੋੜ ਤੇ ਮਿਲਣਗੀਆਂ, ਪਰ ਸਾਡੇ ਵਾਲੇ ਤੁਹਾਨੂੰ ਲੰਗਰ ਤੇ ਹੀ ਮਿਲਣਗੇ। ਆਹ ਦੇਖੋ, ਸਾਡੇ ਵਾਲੇ ਛਬੀਲ ਲੰਗਰ ਕਿਤੇ ਨਹੀਂ ਛੱਡਦੇ ਹੈ।
ਹਾਂਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ। ਜਿਹੜੀ ਲੋਕੇਸ਼ਨ ਤੇ ਤੁਹਾਨੂੰ ਕਿਹਾ ਸੀ ਨਾ ਪਹੁੰਚਣ ਲਈ, ਉਹ ਲੋਕੇਸ਼ਨ ਤੇ ਅਸੀਂ ਪਹੁੰਚ ਗਏ ਹਾਂ।
ਬਿਲਕੁਲ ਜੀ, ਆਪਾਂ ਕਿੱਥੇ ਆ ਗਏ ਆ?
ਹੈਰੀਟੇਜ ਹਵੇਲੀ।
ਹੈਰੀਟੇਜ।
ਹੈਰੀਟੇਜ।
ਹੈਰੀਟੇਜ। ਚਲੋ।
ਇੱਕ ਵਾਰੀ ਰੌਲਾ ਪਾ ਕੇ ਦੱਸ ਦੋ। ਬੱਕਰੀ ਵਾਂਗੂ ਨਹੀਂ ਆਵਾਜ਼ਾਂ ਕੱਢਣ ਨੂੰ ਗਿਆ। ਇੱਕ ਵਾਰੀ ਰੌਲਾ ਪਾ ਕੇ ਦੱਸ ਦੋ। ਇੱਧਰ ਦੇਖੋ, ਚਲੀਏ ਅੰਦਰ। ਚਲੋ ਪ੍ਰੋਪਰ ਢੰਗ ਨਾਲ ਅਸੀਂ ਤੁਹਾਨੂੰ ਦੱਸ ਦੇ ਕਿੰਨੀ ਟਿਕਟਾਂ। ਆਂਟੀ ਹੁਣਾਂ ਨਾਲ ਗੱਲ ਕਰਦੇ ਹਾਂ, ਆਂਟੀ ਹੁਣੀ ਬੈਠੇ ਆ ਇੱਥੇ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਮਾਤਾ ਜੀ, ਦੱਸ ਦਿਓ ਲੋਕੇਸ਼ਨ, ਕਿਹੜਾ ਪਿੰਡ ਹੈ ਜੀ ਇਹ?
ਇਹ ਜੀ ਬੂਰੇ ਜੱਟਾਂ ਪੁੱਤ।
ਬੂਰੇ ਜੱਟਾਂ ਪਿੰਡ ਹੈ ਜੀ, ਠੀਕ ਆ ਜੀ।
ਬੂਰੇ ਜੱਟਾਂ ਪਿੰਡ। ਤੇ ਕੀ ਟਿਕਟ ਦਾ ਕੀ ਪ੍ਰਾਈਸ ਆ?
ਇਹ ਤਾਂ 200 ਰੁਪਈਆ ਪੁੱਤ।
200 ਰੁਪਈਆ ਨਾ?
200 ਰੁਪਈਆ।
ਹਾਂਜੀ।
ਤੇ 200 ਰੁਪਏ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਵੈਸੇ ਜੇ ਤੁਸੀਂ ਪੂਰੀ ਪੂਰੀ ਜਗ੍ਹਾ ਘੁੰਮਣੀ ਆ, ਉਹਦਾ ਪੂਰਾ 200 ਰੁਪਈਆ ਆ, ਤੇ ਜੇ ਤੁਸੀਂ ਮੂਹਰੇ ਮੂਹਰੇ ਘੁੰਮਣਾ ਆ, ਉਹਦਾ 100 ਰੁਪਈਆ ਆ। ਹਨਾ ਆਂਟੀ, ਇਦਾਂ ਹੀ ਆ ਨਾ?
ਹਾਂ, ਜੇ ਤੁਸੀਂ ਪੂਲ ਦੇ ਵੀ ਵਿੱਚ ਯਾਨੀ ਕਿ ਇੰਜੋਏ ਕਰਨਾ ਚਾਹੁੰਦੇ ਹੋ, ਫੇਰ ਤੁਹਾਡਾ 200 ਰੁਪਈਆ ਲੱਗੇਗਾ।
ਹਾਂ।
ਜੇ ਤੁਸੀਂ ਫੋਟੋ ਸ਼ੂਟ ਆਪਣਾ ਕਰਨਾ ਆ ਤੇ ਉਹ ਲੋਕੇਸ਼ਨ ਵਾਸਤੇ, ਉਹਦੇ ਵਾਸਤੇ 100 ਰੁਪਈਆ। ਅੰਦਰ ਤੁਸੀਂ ਆਣ ਕੇ ਲੋਕੇਸ਼ਨ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਬਹੁਤ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਬਣਾਈਆਂ ਹੋਈਆਂ ਇਹਨਾਂ ਨੇ।
ਤੇ ਦਿਖਾਈਏ ਵੀ ਕਿ ਦੇਖਣ ਵਾਲੇ ਨੂੰ ਲੋਕੇਸ਼ਨ।
ਚਲੋ,
ਆਹ ਦੇਖ ਲਓ, ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਆ। ਜੇ ਕਿਸੇ ਨੇ ਪ੍ਰੀ ਵੈਡਿੰਗ ਵੀ ਸ਼ੂਟ ਕਰਨੀ ਹੋਵੇ, ਉਹ ਵੀ ਤੁਸੀਂ ਕਰ ਸਕਦੇ ਹੋ। ਤੇ ਆ ਹਾਂ, ਜੇ ਕਿਸੇ ਨੇ ਗਾਣਾ ਵਗੈਰਾ ਸ਼ੂਟ ਕਰਨਾ, ਉਹ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਗਰਮੀਆਂ ਦਾ ਸੀਜ਼ਨ ਆ।
ਬਹੁਤ ਘੈਂਟ ਲੋਕੇਸ਼ਨ ਆ।
ਜੇ ਤੁਸੀਂ ਗਰਮੀਆਂ ਵਿੱਚ ਘੁੰਮਣਾ ਚਾਹੁੰਦੇ ਹੋ, ਇੱਥੇ ਘੁੰਮ ਸਕਦੇ ਹੋ, ਉਹ ਵੀ ਬਹੁਤ ਘੱਟ ਖਰਚੇ ਵਿੱਚ।
ਬਿਲਕੁਲ, ਬਹੁਤ ਹੀ ਘੱਟ ਖਰਚਾ, ਯਾਨੀ ਕਿ ਬਾਹਰ ਜਾਣ ਦੀ ਲੋੜ ਨਹੀਂ ਕਿਤੇ ਹੁਣ ਤੁਹਾਨੂੰ।
ਹਾਂ
ਮਹਿੰਗੇ ਮਹਿੰਗੇ ਜਿੱਥੇ 1500-1500 ਰੁਪਈਆ ਤੁਸੀਂ ਖਰਚਦੇ ਹੋ ਜਾਣ ਵਾਸਤੇ, ਸਿਰਫ ਕੀ ਹੁੰਦਾ ਕਿ ਨਿਆਣਿਆਂ ਨੂੰ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਹੁੰਦਾ ਕਿ ਆਪਾਂ ਪੂਲ ਦੇ ਵਿੱਚ ਇੰਜੋਏ ਕਰੀਏ ਨਾ, ਉਹ ਪੂਲ ਤੁਹਾਨੂੰ ਸਿਰਫ 100 ਰੁਪਏ ਦੇ ਵਿੱਚ ਯਾਨੀ ਕਿ ਇੰਜੋਏ ਕਰਨ ਨੂੰ ਮਿਲੂਗਾ। ਉਹ ਵੀ ਬਹੁਤ ਸਾਫ਼ ਪਾਣੀ ਆ, ਇਹ ਨਹੀਂ ਕਿ ਆਪਾਂ ਪਾਣੀ ਚੈੱਕ ਕਰਵਾਵਾਂਗੇ ਤੁਹਾਨੂੰ, ਐਨ ਫਰੈਸ਼ ਪਾਣੀ ਹੁੰਦਾ, ਹਰ ਰੋਜ਼ ਚੇਂਜ ਹੁੰਦਾ ਪਾਣੀ।
ਹਾਂ ਹਾਂ ਹਾਂ। ਆ ਜਾ ਵਿੱਕੀ, ਪਹਿਲਾਂ ਦੇਖਣ ਵਾਲੇ ਨੂੰ ਆਹ ਚੀਜ਼ ਦਿਖਾਈਏ। ਆ ਜਾ, ਆਹ ਦੇਖ ਕਿੰਨੀ ਘੈਂਟ ਚੀਜ਼ ਆ, ਹਨਾ? ਤੇ ਜਿੱਦਾਂ ਪੁਰਾਣੇ ਟਾਈਪ ਦੀਆਂ ਹੁੰਦੀਆਂ ਸੀਗੇ ਨਾ ਘਰ, ਉਹ ਚੀਜ਼ਾਂ ਬਣਾਈਆਂ ਹੋਈਆਂ ਆ, ਹਨਾ? ਤੇ ਆਹ ਦੇਖ, ਇੱਥੇ ਮੇਰਾ ਸ਼ਾਟ ਲੈ ਓਏ। ਆ ਜਾ, ਤੂੰ ਵੀ ਬਹਿ ਜਾ।
ਠੀਕ ਕਹਿੰਦੇ ਮਾਮਾ, ਬਸ ਆਪਾਂ ਇੱਡੇ ਪੈਸੇ ਖਰਚੇ ਆਪਾਂ ਆ ਨਜ਼ਾਰੇ ਝੂਟੇ।
ਹਾਂ, ਆਹ ਦੇਖੋ ਨਜ਼ਾਰੇ। ਘੈਂਟ ਗੱਲਬਾਤ ਆ ਨਾ ਵਿੱਕੀ?
ਪੂਰੀ ਗੱਲਬਾਤ ਆ, ਮੈਂ ਕਿਹਾ 200 ਰੁਪਏ 'ਚ ਕੁਛ ਮਾੜਾ ਨਹੀਂ।
ਵਿੱਕੀ, 200 ਰੁਪਏ ਦੇ ਵਿੱਚ ਕੀ ਮਾੜਾ ਯਾਰ? ਹਾਂ, ਜਿਹੜੇ ਮੇਰੇ ਵੀਰ ਭੈਣ ਆਪਣੇ ਜਲੰਧਰ ਵੱਡੇ ਵੱਡੇ ਸ਼ਹਿਰਾਂ ਵਰਗੀਆਂ ਕਿੰਨੀਆਂ 15-2000 ਰੁਪਇਆ ਖਰਚਾ ਆਈ ਜਾਂਦਾ ਹੋਣਾ।
ਆ ਹੀ ਜਾਂਦਾ ਜੀ, ਸਿਰਫ ਪੂਲ 'ਚ ਨਹਾਉਣ ਦਾ ਹੀ ਆ ਜਾਂਦਾ ਜੀ ਉੱਥੇ ਤਾਂ ਇੰਨੇ ਕੁ ਤਾਂ।
ਹਾਂ, ਤੁਸੀਂ ਬਹੁਤ ਘੱਟ ਰੇਟ ਦੇ ਵਿੱਚ ਤੁਸੀਂ ਇੱਥੇ ਇੰਜੋਏ ਕਰ ਸਕਦੇ ਹੋ।
ਇੰਜੋਏ ਕਰ ਸਕਦੇ ਹੋ। ਜਿਨ੍ਹਾਂ ਨੇ ਯਾਨੀ ਕਿ ਨਹਾਉਣਾ, ਕਹਿੰਦੇ ਜੀ ਪੂਲ 'ਚ ਨਹਾ ਕੇ ਆਉਣਾ, ਪੂਲ 'ਚ ਨਹਾ ਕੇ ਆਉਣਾ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਇਹ।
ਹਾਂ ਤੇ
ਸਿਰਫ 100 ਰੁਪਏ ਦੇ ਵਿੱਚ ਹੈ ਨਾ, 200 ਰੁਪਈਆ ਟੋਟਲ ਤੁਹਾਡਾ ਖਰਚਾ ਲਾ ਲਓ। ਤੇ ਅੰਦਰ ਰੈਸਟੋਰੈਂਟ ਵੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਕਿ ਰੈਸਟੋਰੈਂਟ 'ਚ ਕੀ ਕੀ ਮਿਲ ਜਾਂਦਾ।
ਹਾਂ, ਮਤਲਬ ਬਹੁਤ ਘੱਟ ਖਰਚੇ ਦੇ ਵਿੱਚ ਤੁਸੀਂ ਢਿੱਡ ਭਰ ਕੇ ਖਾ ਸਕੋਗੇ, ਹੈ ਨਾ ਵਿੱਕੀ?
ਬਿਲਕੁਲ। ਮੈਨੂੰ ਨਾ ਥੋੜ੍ਹੀ ਜਿਹੀ ਗਰਮੀ ਲੱਗਦੀ ਆ, ਮੈਂ ਕਮਰੇ ਦੇ ਅੰਦਰ ਜਾ ਕੇ ਆਇਆ।
ਹਾਂ, ਜਾ ਜਾ, ਓਕੇ।
ਠੀਕ ਆ, ਠੀਕ ਆ, ਓਕੇ। ਉਹ ਤੇਰੇ ਆ ਭਲਾ ਉਹ ਦੇਖ ਲੈ, ਸਾਲਾ ਤਾਂ ਬੰਦ ਨਿਕਲੀ ਮੈਂ ਖਰੇ ਖੁੱਲਾ।
ਇਹ ਤਾਂ ਬਾਹਲਾ ਹੀ ਕੰਮ ਵਿੱਕੀ ਫਿਰ ਉਹੀ ਹੋ ਗਿਆ, ਲੱਸੀ ਕੰਮ ਹੋ ਗਿਆ ਨਾ।
ਇਹ ਤਾਂ ਬਾਕੀ ਲੱਸੀ ਨਹੀਂ ਹੋਇਆ, ਇਹਦਾ ਵਧੀਆ ਕੰਮ ਹੋਇਆ।
ਵਧੀਆ ਹੋਇਆ ਹਨਾ, ਭੁਲੇਖਾ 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 ਪਾਉਣ ਨੂੰ।
ਲੈ ਮੋਰੇ ਬੰਦ, ਭੁਲੇਖਾ ਪਾਉਣ ਨੂੰ ਆ, ਭੁਲੇਖਾ ਪਾਉਣ ਨੂੰ।
ਤੇ ਆਜੋ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਰੈਸਟੋਰੈਂਟ ਤੇ ਕੀ ਪ੍ਰਾਈਸ ਆ, ਕੀ ਖਾਣ ਪੀਣ ਵਿੱਚ ਇੱਥੇ ਹੈਗਾ ਆ, ਉਹ ਵੀ ਤੁਹਾਨੂੰ ਦੱਸਾਂਗੇ। ਆਜਾ ਵਿੱਕੀ, ਨਾਲ ਹੀ ਲੈ ਕੈਮਰਾ ਦਿਖਾਵਾਂ। ਤੇ ਸਾਫ ਸਫਾਈ ਦਾ ਵੀ ਬਹੁਤ ਵਧੀਆ ਪ੍ਰਬੰਧ ਆ ਤੇ ਬਹੁਤ ਘੱਟ ਰੇਟ ਦੇ ਵਿੱਚ ਤੁਸੀਂ ਇੱਥੋਂ ਖਾ ਪੀ ਸਕਦੇ ਹੋ। ਆਹ ਦੇਖ ਲਓ ਕਿੰਨੀ ਵਧੀਆ ਸਫਾਈ ਆ। ਤੁਸੀਂ ਬਹੁਤ ਘੱਟ ਖਰਚੇ ਦੇ ਵਿੱਚ ਇੱਥੇ ਤੁਸੀਂ ਇੰਜੋਏ ਕਰ ਸਕਦੇ ਹੋ। ਲੋਕੇਸ਼ਨ ਤੁਹਾਨੂੰ ਵਿੱਕੀ ਇਹਨਾਂ ਨੂੰ ਪਹਿਲਾਂ ਵੀ ਦੱਸ ਦਿੱਤੀ ਹੋਈ ਹੈ ਨਾ ਆਪਾਂ।
ਬਿਲਕੁਲ, ਇੱਕ ਵਾਰੀ ਫੇਰ ਦੱਸ ਦਈਏ, ਹੈਰੀਟੇਜ ਹਵੇਲੀ ਬੂਰੇ ਜੱਟਾਂ ਪਿੰਡ ਆ ਤੇ ਹੁਸ਼ਿਆਰਪੁਰ ਜ਼ਿਲ੍ਹਾ ਆ, ਹੁਸ਼ਿਆਰਪੁਰ ਰੋਡ ਆ, ਸੀਕਰੀ ਤੋਂ 3-4 ਕਿਲੋਮੀਟਰ ਦੂਰੀ ਤੇ ਆ ਨਾ।
ਹਾਂ, ਦੱਸ ਦੇ ਵਿੱਕੀ ਇੱਕ ਵਾਰੀ ਲੋਕੇਸ਼ਨ। ਹਾਂ, ਹੁਸ਼ਿਆਰਪੁਰ ਜ਼ਿਲ੍ਹਾ ਆ। ਹਾਂ, ਦੂਰੀ ਤੇ ਸਥਿਤ ਆ।
ਹਾਂ, ਟਾਂਡਾ ਵੀ ਲਾਗੇ ਹੀ ਪੈ ਜਾਂਦਾ, ਟਾਂਡਾ ਵੀ 7-8 ਕਿਲੋਮੀਟਰ ਹੀ ਆ ਸਾਰਾ ਇੱਥੋਂ।
ਹਾਂ, ਆ ਜਾ ਹੁਣ ਬਾਕੀ ਅੰਦਰ ਲੈ ਕੇ ਚੱਲਦੇ ਆ, ਪੂਰਾ ਦਿਖਾਉਂਦੇ ਆ। ਆ ਜਾ ਵਿੱਕੀ, ਹੁਣ ਆਪਾਂ ਚੜ੍ਹਦੇ ਆ ਉੱਪਰ ਦੀਆਂ ਪੌੜੀਆਂ। ਆਹ ਦੇਖ ਕਿੰਨਾ ਘੈਂਟ ਵਧੀਆ ਫੀਲ ਹੁੰਦਾ ਵੇ, ਘੈਂਟ ਘੈਂਟ ਨਜ਼ਾਰੇ ਆ, ਘੈਂਟ ਗੱਲਬਾਤ ਆ। ਲੈ ਆ ਕੈਮਰਾ ਮੇਰੇ ਦੇਖਣ ਵਾਲਿਆਂ ਨੂੰ ਦਿਖਾ ਦੇ, ਘੈਂਟ ਗੱਲਬਾਤ ਆ।
ਆਇਓ ਤੁਹਾਨੂੰ ਹੁਣ ਤਾਂ ਲੈ ਜਾਈਏ 1947 ਦੇ ਵਿੱਚ,
1947 ਦੇ ਵਿੱਚ ਇੱਧਰ ਤਾਂ ਦਿਖਾ ਆ ਦੇ ਪਹਿਲਾਂ ਦੇਖਣ ਵਾਲੇ ਨੂੰ। 1947 ਤੋਂ ਪਹਿਲਾਂ ਪਹਿਲਾਂ 1992 ਚ ਲੈ ਕੇ ਜਾ ਪਹਿਲਾਂ।
1992 ਚ ਹਾਲ ਹੈ, 1992 ਦਾ ਸੀਨ ਵਾਲਾ।
ਹਾਂ, 1947 ਚ ਬਾਅਦ ਚੋਂ ਲੈ ਕੇ ਜਾਂਦੇ ਆ। ਆਹ ਦੇਖੋ ਕਿੰਨੀ ਘੈਂਟ ਲੋਕੇਸ਼ਨ ਆ, ਫੋਟੋ ਸ਼ੂਟ ਵੀ ਤੁਸੀਂ ਇੱਥੇ ਕਰ ਸਕਦੇ ਹੋ।
ਹਾਂ, ਫੋਟੋ ਸ਼ੂਟ ਦਾ ਕੋਈ ਪੈਸਾ ਨਹੀਂ, ਉਹ ਸਿਰਫ 100 ਰੁਪਈਆ ਤੁਹਾਡਾ ਜਿਹੜਾ ਲੱਗਣਾ, ਉਹਦੇ ਵਿੱਚ ਹੀ ਫੋਟੋ ਸ਼ੂਟ ਆ।
ਹਾਂ, ਹੈਗੀ ਪ੍ਰੋਪਰ 200 ਰੁਪਇਆ ਟਿਕਟ ਆ। ਜੇ ਤੁਸੀਂ ਇੱਧਰ ਇੱਧਰ ਘੁੰਮਣਾ ਆ ਹਨਾ, ਉਹ ਤੁਹਾਡੀ 100 ਰੁਪਈਆ ਆ।
ਹਾਂ,
ਜੇ ਤੁਸੀਂ ਇੰਜੋਏ ਕਰਨਾ, ਪੂਲ ਦੇ ਵਿੱਚ ਨਹਾਉਣਾ ਆ, ਤੇ ਉਹਦੀ ਤੁਹਾਡੀ ਪ੍ਰੋਪਰ 200 ਰੁਪਈਆ ਲੋਕੇਸ਼ਨ।
ਪੂਲ ਦੇ ਵਿੱਚ ਤੇ ਉੱਥੇ ਤੁਹਾਨੂੰ 100 ਰੁਪਈਆ ਵਾਧੂ ਆ। ਆ ਜਾ, 1947 ਚ ਲੈ ਜਾਵਾਂ ਤੈਨੂੰ, ਪੁਰਾਣੇ ਜ਼ਮਾਨਿਆਂ ਚ ਲੈ ਜਾਵਾਂ, ਆ ਜਾ।
ਹਾਂ ਹਾਂ, ਆਹ ਦੇਖੋ ਗੱਲਬਾਤ, ਆਹ ਤੇ ਗੱਡੀ ਖੜੀ ਓਏ,
ਐਮਬੈਸਡਰ ਕਾਰ ਆ ਜੀ, ਐਮਬੈਸਡਰ ਐਮਬੈਸਡਰ ਕਾਰ ਆ।
ਐਮਬੈਸਡਰ ਕਾਰ ਆ ਇਹ।
ਇਹ ਪੁਰਾਣੇ ਜਿਹੜੇ ਲੀਡਰ ਹੁੰਦੇ ਸੀਗੇ, ਜਿੰਨੇ ਕਲਾਕਾਰ ਹੁੰਦੇ ਸੀਗੇ, ਜਿੰਨੇ ਸਿੰਗਰ ਪੁਰਾਣੇ ਹਿੰਦੀ, ਉਹ ਸਾਰਿਆਂ ਦੀ ਡ੍ਰੀਮ ਕਾਰ ਹੁੰਦੀ ਸੀਗੀ ਆਹ ਕਾਰ ਲੈਣੀ ਆ।
ਹਾਂਜੀ ਹਾਂਜੀ, ਹਾਂ ਹਾਂ, ਹੂੰ, ਹਾਂ
ਇਹ ਕਾਰ ਅੱਜ ਕੱਲ੍ਹ ਬਹੁਤ ਘੱਟ ਮਿਲਦੀ ਆ।
ਹਾਂ ਹਾਂ ਹਾਂ,
ਇਹ ਮੇਰਾ ਖਿਆਲ ਵਿੱਚ ਫੀਏਟ ਕੰਪਨੀ ਦੀ ਸੀਗੀ, ਐਮਬੈਸਡਰ ਕਾਰ ਕਹਿੰਦੇ ਸੀ, ਐਮਬੈਸਡਰ।
ਅੱਛਾ ਅੱਛਾ। ਹਾਂਜੀ ਕੈਮਰਾਮੈਨ ਜੀ, ਸਾਡੀ ਟੀਮ ਦੇ ਬਹੁਤ ਵਧੀਆ ਮੈਂਬਰ, ਸਾਡੇ ਮਹਾਨ ਸ਼ਖਸੀਅਤ ਆ ਸਾਡੇ ਟੀਮ ਦੇ ਬਹੁਤ ਵਧੀਆ ਖਾਸ ਸਾਡੇ ਮਿੱਤਰ ਵੀ ਆ।
ਆ ਗਿਆ ਬਾਈ ਜੀ।
ਉਹਦਾ ਬਾਈ ਜੀ ਕਿੱਦਾਂ ਲੋਕੇਸ਼ਨ ਲੱਗੀ ਤੁਹਾਨੂੰ? ਸਾਡੇ ਦੇਖਣ ਵਾਲਿਆਂ ਨੂੰ ਕੋਈ ਰਿਵਿਊ ਕੀ ਦੇਣਾ ਚਾਹੁੰਦੇ ਤੁਸੀਂ?
ਲੋਕੇਸ਼ਨ ਤਾਂ ਬਹੁਤ ਵਧੀਆ, ਬਹੁਤ ਰਿਵਿਊ ਦੇਖੋ ਜੀ, ਕੋਈ ਕਸਟਮਰ ਹੋਵੇ ਤਾਂ ਰਿਵਿਊ ਦੇ ਸਕਦਾ ਹੈਗਾ। ਅਸੀਂ ਤਾਂ ਟੀਮ ਦੇ ਮੈਂਬਰ ਹੈਗੇ ਹਾਂ, ਅਸੀਂ ਕਿੱਦਾਂ ਰਿਵਿਊ ਦੇ ਸਕਦੇ ਹਾਂ?
ਨਹੀਂ, ਕਿਉਂਕਿ ਤੁਸੀਂ ਇੱਕ ਡਾਇਰੈਕਟਰ ਵੀ ਹੋ ਨਾ, ਸਾਨੂੰ ਪਤਾ ਲੱਗਾ ਕਿ ਤੁਹਾਨੂੰ ਇਹ ਚੀਜ਼ਾਂ ਲੋਕੇਸ਼ਨਾਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ, ਤੁਹਾਨੂੰ ਇੱਦਾਂ ਦੀਆਂ ਚਾਹੀਦੀਆਂ ਹੁੰਦੀਆਂ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਮੈਨੂੰ ਵਧੀਆ ਲੱਗੀ ਲੋਕੇਸ਼ਨ ਬਿਲਕੁਲ, ਮਤਲਬ ਹਰ ਇੱਕ ਬੰਦੇ ਨੂੰ, ਨਾਰਮਲ ਬੰਦੇ ਨੂੰ ਵੀ ਵਧੀਆ ਲੱਗਣਗੀਆਂ, ਫਿਰ ਜਿਹੜੇ ਫਿਲਮ ਮੇਕਰਸ ਆ ਉਹਨਾਂ ਨੂੰ ਤਾਂ ਵਧੀਆ ਲੱਗਣਗੀਆਂ ਹੀ ਆ।
ਹਾਂ, ਇੱਥੇ ਬਹੁਤ ਵੱਡੇ ਵੱਡੇ ਸਿੰਗਰ ਵੀ ਸਾਡੇ ਕਰਮਜੀਤ ਹੁਣੀ ਅਨਮੋਲ ਕਰਕੇ ਗਏ ਆ ਨਾ ਇੱਥੇ ਸ਼ੂਟ।
ਹਾਂਜੀ, ਕਰਮਜੀਤ ਅਨਮੋਲ ਜੀ ਦੀ ਵੀ ਸ਼ੂਟਿੰਗ ਹੋ ਚੁੱਕੀ ਹੈ ਇੱਥੇ ਪਹਿਲਾਂ, ਮੈਂ ਦੇਖਿਆ ਖੁਦ ਵੀਡੀਓ।
ਤੇ ਬਾਜ਼ਾਰ ਵੀ ਦਿਖਾਵਾਂਗੇ, ਉਹ ਹਲੇ ਤਿਆਰੀ ਚੱਲਦੀ ਪਈ ਆ।
ਆਹ ਘੜੇ ਚੈੱਕ ਕਰ ਪਹਿਲਾਂ।
ਖੜੇ ਚੱਕ ਕਰ
ਲਓ,
ਪਾਣੀ ਵਿੱਚ ਮਧਾਣੀ ਪਾਉਂਦੇ ਅਕਲ ਜਿਨ੍ਹਾਂ ਨੂੰ ਥੋੜੀ, ਗਾਣਾ ਸੁਣਾਦੇ ਫੇਰ ਵਾਲਾ।
ਹਾਂ, ਪਾਣੀ ਬਿਲਕੁਲ ਆ ਰਿਹਾ, ਪਰ ਆਪਾਂ ਪਾਣੀ 'ਚ ਮਧਾਣੀ ਨਹੀਂ ਪਾਉਣੀ, ਅਸੀਂ ਤਾਂ ਖਾਲੀ ਮਧਾਣੀ ਦਿਖਾਤੀ ਆ।
ਹਾਂ ਹਾਂ, ਇਹ ਰਿੜਕ ਕੇ ਵੀ ਦਿਖਾ ਦੇ।
ਇਹ ਰਿੜਕਣੀ ਨਹੀਂ ਨਾ, ਰਿੜਕਣੀ ਆਉਂਦੀ ਨਹੀਂ ਆ।
ਉਹ ਰੱਸੀ ਘਮਾ, ਕਿੱਦਾਂ ਨਹੀਂ ਰਿੜਕਦੀ?
ਰੱਸੀ ਮਾਮਾ ਕਿੱਦਾਂ ਘੁਮਾਵਾਂ ਦੱਸ।
ਹਾਂ ਚੱਲ ਕੋਈ ਨਹੀਂ।
ਆਹ ਚੀਜ਼ ਜਿਹੜੀ ਅਲੋਪ ਹੋ ਚੁੱਕੀ ਆ ਆਪਣੀ,
ਜਿਹੜੀਆਂ ਚੀਜ਼ਾਂ ਆਪਣੇ ਸੱਭਿਆਚਾਰ ਵਿੱਚੋਂ ਅਲੋਪ ਹੋ ਚੁੱਕੀਆਂ, ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿੱਦਾਂ ਚੱਠੂ ਹਨਾ, ਪੁਰਾਣੇ ਟਾਈਮ ਦਾ ਚੱਠੂ ਹੁੰਦਾ ਸੀ,
ਆਹ ਚੀਜ਼ ਆ। ਆਹ ਦੇਖੋ ਚੱਠੂ, ਚੱਠੂ, ਕਿਉਂਕਿ ਅੱਜ ਕੱਲ੍ਹ ਤਾਂ ਪੱਥਰ ਦੇ ਵੀ ਗਾਇਬ ਹੋ ਗਏ, ਲੋਹੇ ਦੇ ਆ ਗਏ ਆ।
ਪਹਿਲਾਂ ਲੱਕੜ ਦੇ ਹੁੰਦੇ ਸੀ।
ਪਹਿਲਾਂ ਲੱਕੜ ਦੇ ਸੀਗੇ, ਪੱਥਰ ਦੇ ਆਏ, ਠੀਕ ਆ ਜੀ।
ਹਾਂ
ਫਿਰ ਉਸ ਤੋਂ ਬਾਅਦ ਹੁਣ ਲੋਹੇ ਦੇ ਆ ਗਏ ਆ, ਹਨਾ।
ਬਿਲਕੁਲ ਬਿਲਕੁਲ।
ਹੁਣ ਤਾਂ ਗ੍ਰਾਈਂਡਰ ਹੀ ਆਇਆ ਵਾ। ਆਹ ਚੱਕੋ, ਆਹ ਕੀ ਚੱਕੀ,
ਤੇ ਆਹ ਵਿੱਕੀ, ਆਪਾਂ ਆਪਣੇ ਦੇਖਣ ਵਾਲੇ ਨੂੰ ਪੁੱਛਣਾ ਆਹ ਚੀਜ਼ ਕੀ ਆ, ਤੂੰ ਨਾ ਦੱਸੀ।
ਇਹ ਐ ਨਹੀਂ ਚੱਲਦੀ ਨਹੀਂ ਉਹ, ਵੈਸੇ ਵਧੀਆ ਆ।
ਚੱਲਦੀ ਨਹੀਂ ਵੈਸੇ ਉਦਾਂ, ਮਤਲਬ ਸਾਂਭ ਕੇ ਰੱਖਿਆ ਹੋਇਆ ਸੱਭਿਆਚਾਰ ਆਪਣਾ।
ਬਿਲਕੁਲ ਬਿਲਕੁਲ। ਆਹ ਇਹਨੂੰ ਕੀ ਕਹਿੰਦੇ ਹੁੰਦੇ ਹੈਗੇ?
ਇਹਨੂੰ ਮੈਨੂੰ ਵੀ ਚਾਟੀ ਨਹੀਂ ਕਹਿੰਦੇ,
ਇਹ ਚਾਟੀ ਨਹੀਂ ਕਹਿੰਦੇ, ਇਹ ਮਟਕਾ, ਇਹਨੂੰ ਕੁਛ ਏਦਾਂ ਹੀ ਕਹਿੰਦਾ ਕਿ ਜਿਹਨੂੰ ਪਤਾ ਹੈ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਇਹਨੂੰ ਕਹਿੰਦੇ ਕੀ ਆ, ਇਹ ਸਾਨੂੰ ਵੀ ਨਹੀਂ ਚੇਤਾ ਹੈਗਾ।
ਮਟਕਾ ਟਾਈਪ ਹੁੰਦਾ ਸੀ ਨਾ। ਹਾਂ ਹਾਂ, ਇੱਧਰ ਮਾਰ ਕੈਮਰਾ, ਆਪਣੇ ਦੇਖਣ ਵਾਲਿਆਂ ਨੂੰ ਇੱਕ ਚੀਜ਼ ਦਿਖਾਈਏ। ਆਹ ਦੇਖ ਕਿੰਨੀ ਸੋਹਣੀ ਲੋਕੇਸ਼ਨ ਆ, ਜਿੱਦਾਂ ਪੁਰਾਣੇ ਟਾਈਮ ਦੇ ਕੱਚੇ ਘਰ ਹੁੰਦੇ ਸੀਗੇ ਨਾ, ਉਹੀ ਟਾਈਪ ਦੇ ਕੱਚੇ ਘਰ ਆ। ਇੱਧਰ ਲੈ ਆ ਕੈਮਰਾ, ਨੇੜਿਓਂ ਦਿਖਾ ਦੇ ਇੱਕ ਵਾਰੀ ਦੇਖਣ ਵਾਲਿਆਂ ਨੂੰ। ਲੈ ਆ ਕੈਮਰਾ ਇੱਧਰ, ਆਹ ਤੇ ਕਿੰਨੀ ਘੈਂਟ ਗੱਲਬਾਤ। ਆ ਜਾ ਆ ਜਾ ਆ ਜਾ, ਉੱਪਰ ਹੀ ਲੈ ਆ ਕੈਮਰਾ। ਇਹ ਹੈਗੀ ਜੀ ਉੱਪਰਲੀ, ਉੱਪਰੋਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਸਾਰੀ ਲੋਕੇਸ਼ਨ। ਇਹ ਸਾਰੀ ਤੁਸੀਂ ਪ੍ਰੀ ਵੈਡਿੰਗ ਵੇਲੇ ਵੀ ਸ਼ੂਟ ਕਰ ਸਕਦੇ ਹੋ। ਜੇ ਕਿਸੇ ਨੇ ਪ੍ਰੀ ਵੈਡਿੰਗ, ਗਾਣਾ, ਕੋਈ ਵੀ ਚੀਜ਼ ਸ਼ੂਟ ਕਰਾਉਣੀ, ਤੁਸੀਂ ਇੱਥੇ ਕਰਾ ਸਕਦੇ ਹੋ। ਕਿ ਸਾਡੇ ਦੇਖਣ ਵਾਲੇ ਨੂੰ ਆਹ ਵੀ ਚੀਜ਼ ਦਿਖਾ ਦੇ, ਪੱਠੇ ਕੁਤਰਨ ਵਾਲੀ ਮਸ਼ੀਨ। ਆਹ ਹੈ ਗੱਲਬਾਤ।
ਲਓ ਜੀ, ਸਾਡਾ ਨਾਲ ਨਾਲ ਕੰਮ ਸ਼ੂਟ ਦਾ ਵੀ ਚੱਲ ਰਿਹਾ ਏ। ਸਾਨੂੰ ਐਡ ਵੀ ਮਿਲੀ ਹੋਈ ਹੈ ਇਹਨਾਂ ਦੀ, ਆਪਾਂ ਐਡ ਵੀ ਕਰ ਰਵਾਂਗੇ, ਨਾਲ ਨਾਲ ਤੁਹਾਨੂੰ ਆਪਣਾ ਸ਼ੂਟ ਵੀ ਦਿਖਾਵਾਂਗੇ।
ਭਾਜੀ ਕਰੀਏ।
ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਅਸੀਂ ਆਪਣੀ ਮਿਹਨਤ ਜਾਰੀ ਰੱਖੀ ਹੋਈ ਆ।
ਭਾਜੀ ਬਿਨਾਂ ਦੇਖੇ ਅੰਦਰ ਵੜਨਾ, ਤੁਸੀਂ ਕੈਮਰੇ ਵੱਲ ਨਹੀਂ ਦੇਖਣਾ ਵਿੱਚ।
ਬਹੁਤ ਗਰਮੀ ਸੀਗੀ, ਪਰ ਆਪਾਂ ਸ਼ੂਟ ਵੀ ਕਰਨਾ ਸੀਗਾ, ਆਪਾਂ ਆਪਣੇ ਦੇਖਣ ਵਾਲਿਆਂ ਨੂੰ ਇੱਕ ਨਵੀਂ ਲੋਕੇਸ਼ਨ ਵੀ ਦਿਖਾਉਣੀ ਸੀਗੀ।
ਚਲੋ।
ਪਰ ਤੁਸੀਂ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਹੌਸਲਾ ਮਿਲਦਾ ਹੈ।
ਇੱਕ ਕੈਮਰਾ ਸ਼ਾਟ ਕਰ ਲਾ ਭਾਜੀ। ਭਾਜੀ ਲੱਗਾ ਮੈਂ ਸ਼ੁਰੂ ਕਰਨ।
ਦੋਸਤੋ, ਸ਼ੂਟ ਦੌਰਾਨ ਕਿੰਨੀ ਮਿਹਨਤ ਲੱਗਦੀ ਆ, ਇਹ ਤਾਂ ਸਾਡੇ ਡਾਇਰੈਕਟਰ ਸਾਹਿਬ ਨੂੰ ਪੁੱਛ ਕੇ ਦੇਖੋ। ਕੱਲੀਆਂ ਕੱਲੀਆਂ ਚੀਜ਼ਾਂ ਦਾ ਵਿਊ ਦੇਖਣਾ, ਉਹਦਾ ਸ਼ੂਟ ਕਰਨਾ, ਇਹ ਤਾਂ ਰਿਜ਼ਲਟ ਤੋਂ ਬਾਅਦ ਅਸਲੀ ਨਤੀਜੇ ਆਉਣਗੇ ਜਦੋਂ ਅਸੀਂ ਇਹਦੀ ਅਸਲ ਵੀਡੀਓ ਪਾਵਾਂਗੇ। ਉਹ ਵੀ ਅਸੀਂ ਰੋਕ ਕੇ ਪਾਵਾਂਗੇ ਵੀਡੀਓ, ਉਹ ਵੀ ਤੁਸੀਂ ਦੇਖਿਓ ਜ਼ਰੂਰ ਵੀਡੀਓ। ਦੋਸਤੋ, ਅਸੀਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਬਹੁਤ ਮਿਹਨਤ ਕਰਦੇ ਹਾਂ, ਕਿਉਂਕਿ ਜੇ ਕਿਸੇ ਨੇ ਪੈਸੇ ਖਰਚੇ ਆ, ਉਹਦੇ ਪੈਸੇ ਫਜ਼ੂਲ ਨਾ ਜਾਣ। ਸਾਡਾ ਮੇਨ ਮਕਸਦ ਇਹੀ ਹੁੰਦਾ ਹੈ।
ਵਿੱਕੀ, ਹੁਣ ਕਿੱਥੇ ਲੈ ਕੇ ਚੱਲਾ ਸਾਡੇ ਦੇਖਣ ਵਾਲਿਆਂ ਨੂੰ?
ਆਪਾਂ ਚੱਲੇ ਆ ਪੂਲ 'ਚ।
ਆ ਜਾਓ, ਤੁਹਾਨੂੰ ਦਿਖਾਉਂਦੇ ਆ। ਉਹ ਹੈ ਜੀ ਪੂਲ, ਜਾ ਸਕਦੇ ਆ ਤੇ ਬਹੁਤ ਸੋਹਣੀ ਲੋਕੇਸ਼ਨ ਆ।
ਜਿੱਥੇ ਤੁਸੀਂ
ਦੇਖੋ ਗ੍ਰੀਨਰੀ ਕਿੰਨੀ ਸੋਹਣੀ ਆ, ਆਹ ਦੇਖ ਸਕਦੇ ਹੋ ਤੁਸੀਂ।
ਬਹੁਤ ਵਧੀਆ ਲੋਕੇਸ਼ਨ ਬਾਈ ਨੇ ਤਿਆਰ ਕੀਤੀ ਹੋਈ ਹੈ ਨਾ ਪਿੰਡ ਦੇ ਵਿੱਚ।
ਹਾਂ, ਪਿੰਡ, ਹਾਂ
ਜੱਟਾਂ ਪਿੰਡ 'ਚ ਜਿੱਦਾਂ ਹੀ ਵੜੂਗੇ ਨਾਲ ਹੀ ਲੋਕੇਸ਼ਨ ਹੈ, ਇਹ ਨਹੀਂ ਕੋਈ ਸਿਟੀ ਆ ਕੋਈ ਸ਼ਹਿਰ ਆ, ਆਲੇ ਦੁਆਲੇ ਬਿਲਕੁਲ ਮਾਹੌਲ ਸ਼ਾਂਤ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਬੱਸ ਦੀ ਆਵਾਜ਼ ਨਾ, ਕੋਈ ਟੀਮ ਦੀ ਆਵਾਜ਼ ਨਹੀਂ।
ਬਿਲਕੁਲ ਬਿਲਕੁਲ, ਹਾਂ ਤੇ ਮਿਊਜ਼ਿਕ ਲੱਗਾ, ਇੰਜੋਏ ਤੁਸੀਂ ਫੁੱਲ ਕਰ। ਕਿੰਨੀ ਸੋਹਣੀ ਲੋਕੇਸ਼ਨ ਆ, ਹਨਾ?
ਤੇ ਦੋਸਤੋ, ਨਾਲ ਨਾਲ ਸਾਡਾ ਕੰਮ ਸ਼ੂਟ ਦਾ ਵੀ ਚੱਲ ਰਿਹਾ ਹੈ। ਸਾਡੇ ਡਾਇਰੈਕਟਰ ਸਾਹਿਬ ਦੱਸ ਰਹੇ ਆ ਕਿਹੜਾ ਸ਼ੂਟ ਕਿੱਥੇ ਫਿੱਟ ਬਹਿਣਾ, ਕਿੱਥੇ ਨਹੀਂ। ਦੋਸਤੋ, ਤੁਸੀਂ ਬਹੁਤ ਘੱਟ ਪੈਸਿਆਂ ਵਿੱਚ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ। ਦੋਸਤੋ, ਇੱਥੇ ਤੁਸੀਂ ਪ੍ਰੀ ਵੈਡਿੰਗ ਫੋਟੋ ਸ਼ੂਟ ਜਾਂ ਫਿਰ ਫਿਲਮ ਦਾ ਕੋਈ ਵੀ ਸੀਨ ਇੱਥੇ ਸ਼ੂਟ ਕਰਾਉਣਾ ਹੋਵੇ, ਉਹਦੇ ਲਈ ਇਹ ਲੋਕੇਸ਼ਨ ਬਹੁਤ ਬੈਸਟ ਹੈ। ਸਾਡੇ ਡਾਇਰੈਕਟਰ ਸਾਹਿਬ ਨੂੰ ਦਿਲ ਤੋਂ ਸਲੂਟ ਕਰਨਾ ਤਾਂ ਬਣਦਾ ਹੈ। ਉਹ ਦੇਖਿਓ ਕਿੱਥੋਂ ਬਾਈ ਨੇ ਸ਼ਾਟ ਚੱਕਣਾ ਸਾਡਾ।
ਹਾਂਜੀ, ਕਿੱਦਾਂ ਲੱਗੀ ਲੋਕੇਸ਼ਨ ਫੇਰ ਤੁਹਾਨੂੰ? ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਆ ਯਾਰ, ਜਿਹਦਾ 200 ਰੁਪਇਆ ਟੋਟਲ ਖਰਚਾ ਆ, ਜਿਹਦੇ ਵਿੱਚ ਤੁਸੀਂ ਅੰਦਰ ਆ ਕੇ ਰੀਲਾਂ ਰੂਲਾਂ ਬਣਾਓ ਜਿੱਦਾਂ ਮਰਜ਼ੀ, ਇੰਸਟਾਗ੍ਰਾਮ ਵਾਸਤੇ ਹੈ ਨਾ, ਫੇਸਬੁੱਕ ਵਾਸਤੇ, ਤੇ ਪੂਲ 'ਚ ਵੀ ਨਹਾ, ਯਾਨੀ ਕਿ ਨਹਾ ਵੀ ਲਓ ਪੂਲ ਦੇ ਵਿੱਚ ਆ ਕੇ ਨਾ, ਤੇ ਫੁੱਲ ਇੰਜੋਏ ਆ।
ਤੇ ਹਾਂ ਬਿਲਕੁਲ ਬਿਲਕੁਲ, ਹਾਂ ਤੇ ਤੁਹਾਨੂੰ ਦੱਸਿਆ 200 ਟੋਟਲ 200 ਰੁਪਏ ਟਿਕਟ ਆ। ਜੇ ਤੁਸੀਂ ਮੋਹਰੇ ਮੋਹਰੇ ਘੁੰਮਣਾ ਉਹਦੀ 100 ਰੁਪਈਆ, ਤੇ ਜੇ ਤੁਸੀਂ ਪ੍ਰੋਪਰ ਢੰਗ ਨਾਲ ਘੁੰਮਣਾ, ਨਹਾਉਣਾ ਧੋਣਾ ਤੇ ਆਪ ਆਪਣਾ ਇੰਜੋਏ ਕਰ ਸਕਦੇ ਆ।
ਹਾਂ, ਪੂਲ ਦੇ ਵਿੱਚ ਫੁੱਲ ਇੰਜੋਏ ਕਰੋ ਇੱਥੇ ਆ ਕੇ।
ਹਾਂ ਤੇ ਲੋਕੇਸ਼ਨ ਦੇਖ ਲਓ ਕਿੰਨਾ ਵਧੀਆ, ਤੇ ਡੇਲੀ ਪਾਣੀ ਚੇਂਜ ਕਰਦੀ ਆ ਤਾਂ ਪਾਣੀ ਸਾਫ਼ ਸੁਥਰਾ ਹੀ ਹੋਊਗਾ, ਹਨਾ ਵਿੱਕੀ?
ਹਾਂਜੀ ਬਿਲਕੁਲ ਜੀ ਬਿਲਕੁਲ। ਦੋ ਪੂਲ ਆ, ਫੈਮਿਲੀ ਪੂਲ ਵੱਖਰਾ ਆ ਤੇ ਮੁੰਡਿਆਂ ਵਾਸਤੇ।
ਹਾਂ ਇੱਥੇ ਮੈਨੂੰ ਇੱਕ ਗੱਲ ਬਹੁਤ ਖਾਸ ਲੱਗੀ, ਜਿੱਦਾਂ ਲੇਡੀਜ਼ ਲਈ ਅਲੱਗ ਪੂਲ ਬਣਾਇਆ ਹੋਇਆ ਆ, ਜੈਂਟਸ ਲਈ ਅਲੱਗ, ਹਨਾ?
ਬਿਲਕੁਲ, ਤੁਸੀਂ ਫੈਮਿਲੀ ਨਾਲ ਵੀ ਇੰਜੋਏ ਕਰ ਸਕਦੇ ਹੋ।
ਹਾਂ, ਜੇ ਤੁਸੀਂ ਆਪਣੀ ਫੈਮਿਲੀ ਨਾਲ ਆਉਣਾ ਚਾਹੁੰਦੇ ਹੋ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਬਹੁਤ ਸੋਹਣੀ ਲੋਕੇਸ਼ਨ ਆਏ। ਵਿੱਕੀ, ਇੱਕ ਵਾਰੀ ਪਿੰਡ ਦਾ ਨਾਮ ਦੱਸ ਦੇ। ਬੂਰੇ ਜੱਟਾਂ।
ਪਿੰਡ ਬੂਰੇ ਜੱਟਾਂ।